ਗੱਲ ਕਰਦੇ ਹਾਂ, ਤੁਸੀਂ ਦੱਸੋ ਜੀ ਕੀ ਦੁੱਖ ਹੈ ਤੇ ਕੀ ਕਹਾਣੀ ਹੈ?
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਇੱਥੇ ਸੰਗਤ ਖੜੀ ਆ, ਇਹ ਇਹਦੇ ਵਿੱਚ ਅਕਾਲੀ ਦਲ ਵਾਲੇ ਵੀ ਹੈਗੇ ਆ, ਇਹਦੇ ਵਿੱਚ ਆਮ ਆਦਮੀ ਆ, ਇਹਦੇ ਵਿੱਚ ਕਾਂਗਰਸੀ ਵੀ ਆ।
ਜੀ। ਜੀ। ਜੀ।
ਰੋਹ ਸਾਰਿਆਂ ਦਾ ਇਕੱਠਾ ਹੈ, ਭਾਵੇਂ ਸੰਬੰਧ ਕਿਸੇ ਵੀ ਪਾਰਟੀ ਨਾਲ ਹੋਵੇ।
ਜੀ।
ਤੇ ਸਾਡੇ ਪਿੰਡ ਦਾ ਅਸੀਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਇਹ ਪਿੰਡ ਦੀ ਡਿਵੈਲਪਮੈਂਟ ਜਿਹੜੀ ਹੋਈ ਹੈ, ਉਹ ਸਾਰੇ ਜਾਂ ਤਾਂ ਕਾਂਗਰਸ ਰਾਜ ਵੇਲੇ ਹੋਈ ਹੈ ਜਾਂ ਹੋਈ ਆ ਅਕਾਲੀ ਰਾਜ ਵੇਲੇ।
ਜੀ। ਜੀ। ਜੀ।
ਜਦੋਂ ਦੀ ਅ, ਅ, ਆਮ ਆਦਮੀ ਪਾਰਟੀ ਆਈ ਹੈ, ਉਦੋਂ ਦੀ ਇਸ ਪਿੰਡ ਦੇ ਵਿੱਚ ਨਾ ਕੋਈ ਆਇਆ, ਨਾ ਕਿਸੇ ਨੇ ਪੁੱਛਿਆ, ਨਾ ਕੋਈ ਪ੍ਰੋਬਲਮ ਹੱਲ ਕਰੀ ਹੈ।
ਜੀ। ਜੀ।
ਤੇ ਜੇ ਅ, ਕੋਈ ਬੰ- ਮੁੰਡੇ ਖੁੰਡੇ ਜਾ ਕੇ ਗੱਲ ਵੀ ਕੀਤੀ ਹੈ ਤਾਂ ਉਹਨਾਂ ਨੂੰ ਅਮ- ਅ- ਅਨਮੋਲ ਗਗਨ ਮਾਨ ਕਦੇ ਮਿਲੀ ਉਹ ਨਹੀਂ।
ਜੀ।
ਕਹਿੰਦੀ ਸਾਡੇ ਪਿਓ ਨਾਲ ਗੱਲ ਕਰੋ, ਉਹਦਾ ਪਿਓ ਮੋਹਰੇ ਹੋ ਜਾਂਦਾ।
ਜੀ।
ਜਦ ਕਿ ਵੋਟਾਂ ਤਾਂ ਅਸੀਂ ਪਾਈਆਂ ਇਹਨਾਂ ਮੁੰਡਿਆਂ ਨੇ ਬੜਾ ਉਤਸ਼ਾਹ ਦੇ ਨਾਲ ਅ, ਅਨਮੋਲ ਗਗਨ ਮਾਨ ਨੂੰ, ਤੇ ਉਹ ਮਿਲਦੀ ਨਹੀਂ, ਨਾ ਕਦੇ ਪਿੰਡ ਚ ਆਈ ਹੈ ਅੱਜ ਤੱਕ ਜਦ ਤੇ ਹੋਇਆ।
ਜੀ।
ਔਰ ਅਸੀਂ ਹਾਂ, ਦੋ ਸਾਲ ਜਦੋਂ ਕਦੇ ਮੁੜ ਕੇ ਨਹੀਂ ਆਈ, ਬਾ ਵੋਟਾਂ ਵਾਲੇ ਦਿਨ ਆਈ ਆ ਮੰਗਣ।
ਦੋ ਸਾਲ ਹੋ ਗਏ ਜੀ। ਜੀ।
ਉਹਦੇ ਬਾਅਦ ਕਦੇ ਇਸ ਪਿੰਡ 'ਚ ਉਹ ਨਹੀਂ ਪਾਇਆ। ਤੇ ਉਹਨੂੰ ਸਾਡੇ ਪਿੰਡ ਦੇ ਜਾ ਕੇ ਜਦੋਂ ਮਿਲੇ, ਮੇਰਾ ਭਰਾ ਸਕਾ ਜਾ ਕੇ ਉੱਥੇ ਮਿਲਿਆ, ਨਾਲ ਦੋ ਚਾਰ ਹੋਰ ਗਏ, ਕਿਉਂਕਿ ਇਹ ਐਕਟਿਵ ਮੈਂਬਰ ਸੀਗਾ ਉਸ ਉਸ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ।
ਆਮ ਆਦਮੀ ਪਾਰਟੀ।
ਬਾਕੀ ਵੀ ਆ ਗੋਲਡੀ ਖੜਾ, ਇਹ ਵੀ ਬਹੁਤ ਐਕਟਿਵ ਮੈਂਬਰ, ਸਾਰੇ ਮੁੰਡੇ ਖੁੰਡੇ ਸਾਰੇ ਉਹਨਾਂ ਤੁਹਾਨੂੰ ਪਤਾ ਹੀ ਆ ਉਹਨਾਂ ਦਿਨਾਂ ਦੇ ਵਿੱਚ ਅ, ਗਏ ਆ।
ਠੀਕ ਹੈ, ਬਿਲਕੁਲ ਸਹੀ।
ਤੇ ਉੱਥੇ ਜਾ ਕੇ ਉਹਦਾ ਪਿਓ ਹੋ ਗਿਆ, ਕਹਿੰਦਾ ਦੱਸੋ ਗੱਲ। ਉਹ ਇਹ ਕਹਿੰਦੇ ਵੀ ਅਸੀਂ ਤਾਂ ਅਨਮੋਲ ਗਗਨ ਮਾਨ ਨੂੰ ਵੋਟਾਂ ਪਾਈਆਂ, ਨਾ ਕਿ ਤੈਨੂੰ ਪਾਈਆਂ। ਠੀਕ ਹੈ, ਤਾਂ ਉਹਦਾ ਪਿਓ ਆ, ਅਸੀਂ ਤਾਂ ਉਹਨੂੰ ਮਿਲਣਾ, ਉਹਨੂੰ ਅਸੀਂ ਆਪਣੇ ਦੁੱਖ ਦਾ। ਉਹ ਬਾਹਰ ਨਹੀਂ ਆਈ, ਇਹ ਆਪਣਾ ਫਿਰ ਵਾਪਸ ਆ ਗਏ। ਤੇ ਐਸੇ ਤਰ੍ਹਾਂ ਇੱਕ ਵਾਰ ਅ,
ਹੁਣ ਬਾਪੂ ਜੀ ਬਾਈਕਾਟ ਹੈ ਤੁਹਾਡਾ ਕਰਿਆ ਹੋਇਆ।
ਹਾਂ, ਸਾਡਾ ਬਾਈ।
ਤੇ ਉਹ ਤੁਸੀਂ ਕਹਿੰਦੇ ਵੀ ਕਾਂਗਰਸ ਨੇ ਵੀ ਕੰਮ ਕਰਾਏ, ਤੇ ਜੇਕਰ ਗੱਲ ਕਰ ਲਈਏ ਆਪਾਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਸੀ, ਅਹ, ਜੋ ਤੁਹਾਡੀ ਦੂਜੀ ਚਟੌਲੀ ਰੋਪੜ ਦੇ ਵਿੱਚ ਪੈਂਦੀ ਹੈ, ਹਲਕਾ ਤਾਂ ਉਹਦਾ ਚਮਕੌਰ ਸਾਹਿਬ ਹੀ ਪੈਂਦਾ, ਕੀ ਅਹ, ਚੰਨੀ ਨੇ ਵੀ ਨਹੀਂ ਸਾਰ ਲਈ ਹੈਗੀ?
ਹਾਂ। ਚੰਨੀ ਨੇ ਦੇਖੋ, ਅਸੀਂ ਐ- ਹੁਣ ਜਿਹੜੀ ਗੱਲ ਕਰ ਰਹੇ ਹਾਂ, ਅਸੀਂ ਕਿਸੇ ਪਾਰਟੀ ਨੂੰ ਮੁੱਖ ਰੱਖ ਕੇ ਨਹੀਂ ਕਰ ਰਹੇ।
ਜੀ।
ਠੀਕ ਹੈ, ਚੰਨੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਇਸ ਗੱਲੋਂ ਵੀ ਉਹਨੇ ਜਿਹੜਾ ਅਧਰੇੜੇ ਪੁਲ ਲਾਇਆ ਔਰ ਅੱਗੇ ਅ, ਸੜਕ ਜਿਹੜੀ ਆ ਜਾਰੀ ਬਣ ਰਹੀ ਹੈ ਲੋਹਾਰੀ ਨੂੰ, ਅੱਗੇ ਕਈ ਪਿੰਡਾਂ ਨੂੰ, ਜੋ ਉਹਦਾ ਚੰਨੀ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਉਹ ਪੁਲ ਅਸੀਂ ਅ, ਸਾਹ ਰਵਿੰਦਰ ਸਿੰਘ ਚੀਮਾ ਸਾਹਿਬ, ਅ, ਚੰਦੂ ਮਾਜਰਾ ਜੀ, ਪਹਿਲਾਂ ਹੋਰ ਜਿੰਨੇ ਵੀ ਬੰਦੇ, ਅਸੀਂ ਹਰੇਕ ਨੂੰ ਉਹ ਪੁਲ ਦਿਖਾਇਆ ਫਿਜ਼ੀਕਲੀ ਵੀ ਇੱਥੇ ਲਾ ਦਿਓ।
ਜੀ। ਜੀ। ਜੀ।
ਹਰੇਕ ਇਹ ਜਵਾਬ ਦੇ ਦਿਆ ਕਰੇ ਵੀ ਲਓ ਜੀ, ਇਹ ਤਾਂ ਲੱਗ ਨਹੀਂ ਸਕਦਾ ਜੀ, ਇਹ ਤਾਂ ਦੋ ਪਿੰਡਾਂ ਨੂੰ ਹੈ ਜੀ, ਇਹ ਤਾਂ ਇਹ ਹੈ, ਇਹ ਤਾਂ ਉਹ ਹੈ। ਕਿਸੇ ਨੇ ਨਹੀਂ ਲਾਇਆ। ਪਰ ਜਦ ਚੰਨੀ ਮੁੱਖ ਮੰਤਰੀ ਬਣਿਆ ਨਾ, ਮੰਤਰੀ ਉਹ ਸੀਗਾ ਮੇਰੇ ਖਿਆਲ ਉਦੋਂ, ਹਾਂ, ਮੰਤਰੀ ਉਹ ਸੀਗਾ, ਤੇ ਉਹਨੂੰ ਦਿਖਾਈ ਗਈ ਉਹ ਵੀ ਇੱਥੇ ਆਹ ਬੁਰਾ ਹਾਲ ਹੈ।
ਮੰਤਰੀ ਆ।
ਉਹਨੇ ਹੁਣ ਪਤਾ ਨਹੀਂ ਕਿੱਥੇ ਤੇ ਫੰਡ ਲਿਆਂਦਾ, ਕਿੱਥੇ ਤੇ ਕੀ ਕੀਤਾ ਤੇ ਨਹੀਂ ਕੀਤਾ। ਇੱਕ ਤਰ੍ਹਾਂ ਮੈਂ ਇਹ ਕਹਿਣਾ ਵੀ ਚੰਨੀ ਨੇ ਗਾਰ ਚੋਂ ਗਊ ਕੱਢਤੀ।
ਸਾਡੇ ਪਿੰਡਾਂ ਦੇ ਬੱਚੇ, ਲੜਕੀਆਂ ਹੋਰ ਸਾਰੇ ਅ, ਅ, ਕੁਰਾਲੀ ਨੂੰ ਜਾਂਦੇ ਆ, ਰਸਤਾ ਬਹੁਤ ਨੇੜੇ ਪੈਂਦਾ, ਦੋ ਦੋ ਕਿਲੋਮੀਟਰ ਪੈਂਦੀ ਸਾਰੀ ਕੁਰਾਲੀ। ਨਹੀਂ।
ਬਾਪੂ ਜੀ, ਹੁਣ ਤੁਸੀਂ ਕਹਿ ਰਹੇ ਹੋ ਵੀ ਗਾਰੇ ਚੋਂ ਗਾਂ ਕੱਢਤੀ ਤੇ ਹੁਣ ਆਟੇ ਨਾਲ ਘੁਣ ਕਾਹਨੂੰ ਪੀਸਦੇ?
ਹਾਂ, ਅ, ਦੇਖੋ, ਬਾਈਕਾਟ ਇਸ ਕਰਕੇ ਕਰਤਾ ਵੀ ਅੱਜ ਦਾ ਜਿਹੜਾ ਜ਼ਮਾਨਾ ਹੈ ਨਾ, ਉਹ ਜਦ ਤੱਕ ਤੁਸੀਂ ਉਹ ਕਹਿੰਦੇ ਵੀ ਜਿਹੜੀ ਬ- ਜਿਹੜਾ ਬੱਚਾ ਹੈ, ਉਹ ਮਾਂ ਦੁੱਧ ਨਹੀਂ ਜਦ ਤੱਕ ਰੋਂਦੇ ਨਹੀਂ।
ਬਾਈਕਾਟ ਕਰਤਾ ਤੁਸੀਂ ਬਿਲਕੁਲ ਇਹ। ਹਾਂਜੀ, ਹਾਂਜੀ, ਰੋਂਦੇ ਨਹੀਂ, ਹੁਣ ਤਾਂ ਚੀਕਾਂ ਪੈ ਰਹੀਆਂ।
ਤੇ ਅਸੀਂ ਜਦ ਤੱਕ ਜਦ ਤੱਕ ਅਸੀਂ ਜ- ਤੁਸੀਂ ਪੱਤਰਕਾਰ ਹੋ, ਰਾਤ ਵੀ ਆਏ ਹੋ, ਜੇ ਅਸੀਂ ਬਾਈਕਾਟ ਨ- ਕ- ਨਾ ਕਰਦੇ ਤਾਂ ਤੁਸੀਂ ਪਿੰਡ ਚ ਆਉਣਾ?
ਹਾਂਜੀ ਹਾਂਜੀ
ਤੁਸੀਂ ਵੀ ਨਹੀਂ ਸੀ ਆਉਣਾ।
ਸਹੀ।
ਲੀਡਰਾਂ ਦੀ ਤਾਂ ਗੱਲ ਛੱਡੋ, ਤੁਸੀਂ ਵੀ ਨਹੀਂ ਸੀ ਆਉਣਾ। ਜੇ ਅਸੀਂ ਬਾਈਕਾਟ ਕੀਤਾ ਤਾਂ ਤੁਸੀਂ ਇੱਥੇ ਇਕੱਠੇ ਹੋਏ।
ਹਾਂਜੀ, ਬਿਲਕੁਲ
ਬਸ ਸੜਕ ਦਾ ਹਾਲ ਤੁਸੀਂ ਦੇਖ ਲਿਆ।
ਦੇਖ ਲਿਆ।
ਬਾਕੀ ਤੁਹਾਨੂੰ ਮੈਂ ਇਹ ਵੀ ਗੱਲ ਦੱਸਦਾ ਵੀ ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ, ਇੱਥੋਂ ਚਟੌਲੀ ਤੋਂ ਲੈ ਕੇ ਖਿਜ਼ਰਾਬਾਦ ਤੱਕ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾਣਾ, ਸਾਰੇ ਪਿੰਡਾਂ ਦੇ ਲੋਕਾਂ ਨੂੰ ਕਹਿਣਾ ਵੀ ਬਾਈਕਾਟ ਕਰੋ ਇਹਨਾਂ ਦਾ, ਜਾਂ ਸਾ- ਜਾਂ ਸਾਡੀ ਗੱਲ ਹੀ ਨਹੀਂ ਸੁਣਦੇ।
ਇੱਕ ਹਜ਼ਾਰ ਵੋਟ ਤਾਂ ਤੁਹਾਡੀ ਦੋਵੇਂ ਪਿੰਡਾਂ ਦੀ ਹੋ ਜੂਗੀ,
ਇਹ ਤਾਂ ਇੱਕ ਹਜ਼ਾਰ ਤਾਂ ਸਾਡੇ, ਅਸੀਂ ਦੂਜੇ ਪਿੰਡਾਂ 'ਚ ਵੀ ਜਾਵਾਂਗੇ।
ਜਾਣੀ ਕਿ ਅੱਗੇ ਦੀ ਅੱਗੇ ਫਿਰ ਅਹ, ਫੈਲਦਾ ਜਾਊਗਾ ਕਾਫਲਾ ਖਰਬੂਜਾ।
ਹਾਂ, ਉਹ ਜਿਵੇਂ ਕਹਿੰਦੇ ਵੀ ਖਰਬੂਜੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਪੱਕਦਾ ਹੈ।
ਹੁਣ ਤਾਂ
ਅਸੀਂ ਉਹਨਾਂ ਨੂੰ ਸਮਝਾਇਆ ਵੀ ਆਹ ਆਪਣਾ ਹਾਲ ਹੈ ਤੇ ਤੁਸੀਂ ਵੀ ਬਾਈਕਾਟ ਨਾਲ ਦੀ ਨਾਲ ਕਰੋ। ਵੈਸੇ ਤਾਂ ਉਹ ਫੋਨਾਂ ਤੇ ਸਾਡੀਆਂ ਗੱਲਾਂ ਹੋਈਆਂ ਵੀ ਉਹ ਕਹਿੰਦੇ ਅਸੀਂ ਸਹਿਮਤ ਆ ਤੁਹਾਡੇ ਨਾਲ, ਤੇ ਅਸੀਂ ਜੇ ਉਹ ਕਹਿੰਦੇ ਵੀ ਅਸੀਂ ਰੌਲਾ ਨਾ ਪਾਈਏ ਤਾਂ ਲੋਕ ਸਰਕਾਰ ਕਿਵੇਂ ਸੁਣਨਗੇ? ਹੁਣ ਤੁਸੀਂ ਵੀ ਆ ਗਏ ਅੱਜ, ਕੱਲ ਵੀ ਪੱਤਰਕਾਰ ਆ ਗਏ, ਅਖਬਾਰਾਂ 'ਚ ਵੀ ਖਬਰ। ਕੀ ਇਹ ਪਹਿਲਾਂ ਨਹੀਂ ਸੀ ਲੱਗ ਸਕਦੀਆਂ? ਲੀਡਰ ਲਾ ਨਹੀਂ ਸੀ? ਚਲੋ ਮੰਨ ਲਿਆ ਵੀ ਅਨਮੋਲ ਗਗਨ ਮਾਨ ਨੇ ਨਹੀਂ ਕੰਮ ਕਰਿਆ ਜਾਂ ਆਮ ਆਦਮੀ ਪਾਰਟੀ ਦੇ ਨਹੀਂ ਕੰਮ ਕਰਿਆ, ਤਾਂ ਕਾਂਗਰਸ ਵਾਲੇ ਵੀ ਰੌਲਾ ਪਾ ਸਕਦੇ ਤੇ ਅਖਬਾਰਾਂ 'ਚ ਦੇ ਸਕਦੇ ਤੇ ਅਕਾਲੀ ਦਲ ਵਾਲੇ ਵੀ ਰੌਲਾ ਪਾ ਸਕਦੇ ਤੇ ਅਖਬਾਰ ਦੇ ਜਾਂ ਇਹਨਾਂ ਦਾ।
ਹਾਏ ਦਾ ਨਾਰਾ ਮਾਰਿਆ ਨਹੀਂ ਕਿਸੇ ਨੇ, ਐ
ਕਿਸੇ ਨੇ ਹਾਰ ਦਾ ਨਾਰਾ ਕਿਸੇ ਨੇ ਨਹੀਂ ਮਾਰਿਆ।
ਮਾਰਿਆ ਨਹੀਂ।
ਇਸ ਕਰਕੇ ਸਾਨੂੰ ਮਜਬੂਰ ਨਹੀਂ ਹੈ ਵੀ ਐਂ ਕਰੋ, ਸਾਰਿਆਂ ਦਾ ਹੀ ਬਾਈਕਾਟ ਕਰੋ, ਤਾਂ ਹੀ ਸੁਣਨਗੇ।
ਬਿਲਕੁਲ, ਤੁਸੀਂ ਬੜੀ ਅਹਿਮ ਭੂਮਿਕਾ ਰਹੀ ਹੈ ਤੇ ਹੁਣ ਕੰਮ ਨਹੀਂ ਹੋ ਰਹੇ, ਛਿੱਤਰ ਵੀ ਲੋਕਾਂ ਦੇ ਵਿੱਚ ਪੈ ਰਹੇ ਆ, ਕਿਵੇਂ ਦਾ ਲੱਗਦਾ?
ਇਹ ਕਾਰਕੁਨ।
ਛੇਤਰ ਦਾ ਦੇਖੋ ਜੀ, ਖਾਈ ਰਹੇ ਕਾਫੀ ਦੇਰ ਤੋਂ।
ਹਾਂਜੀ,
ਮੈਂ ਅਸੀਂ ਨਾ ਸਾਡਾ ਯੂਥ ਹੈ ਜੋ ਅਸੀਂ ਹਰ ਇੱਕ ਪਾਰਟੀ ਬਾਜੀ ਤੋਂ ਉੱਠ ਕੇ ਉੱਪਰ ਗੱਲ ਕਰਦੇ ਹਾਂ। ਪੂਰੇ ਅਕਾਲੀ ਦਲ ਵਾਲੇ ਵੀ ਹੈਗੇ ਆ, ਕਾਂਗਰਸ ਨਾਲ ਵੀ ਜੁੜੇ ਹੋਏ ਆ। ਚਲੋ ਸਾਡਾ ਬੇਸਿਕ ਅਸੀਂ ਅਕਾਲੀ ਦਲ ਤੋਂ ਵੀ ਰਹੇ, ਕੁਝ ਕਾਂਗਰਸ ਤੋਂ ਵੀ ਵਿੱਚ ਨੂੰ ਆਏ ਆ। ਬਟ ਅੱਜ ਦੀ ਡੇਟ ਦੇ ਵਿੱਚ ਜੋ ਨਾ ਇੱਥੋਂ ਲੈ ਕੇ ਜੀਟੀ ਰੋਡ ਤੋਂ ਲੈ ਕੇ ਖਿੰਦਰਾਬਾਦ ਤੱਕ ਗਿਆਰਾਂ ਕਿਲੋਮੀਟਰ ਬਣਦਾ ਹੈ ਜੀ। ਗਿਆਰਾਂ ਕਿਲੋਮੀਟਰ ਦੇ ਸੱਜੇ ਖੱਬੇ ਕੋਈ ਤੀਹ ਪੈਂਤੀ ਪਿੰਡ ਹੈ। ਉਹਨਾਂ ਦੇ ਵਿੱਚੋਂ ਸ਼ਾਇਦ ਸੌ ਪਰਸੈਂਟ ਜਿਹੜਾ ਇਹਦਾ ਦੁੱਖ ਹੈ ਜਾਂ ਇਹਦਾ ਡੇਲੀ ਦਾ ਖਮਿਆਜਾ ਜੋ ਆ ਸਾਡਾ ਨੁਕਸਾਨ ਹੈ ਫਿਜ਼ੀਕਲੀ, ਉਹ ਸਾਡਾ ਹੀ ਹੋ ਰਿਹਾ ਹੈ। ਕਿ
ਇਹ ਕਿੰਨੇ ਕੁ ਅਹ, ਪਤਾ ਲੱਗਿਆ ਵੀ ਨੌਜਵਾਨ ਜਾਂ ਹੋਰ ਕਾਫੀ ਫੱਟੜ ਹੋਏ ਪਏ ਆ ਪਿੰਡ 'ਚ
ਦੇਖੋ ਜੀ, ਬੇਸਿਕਲੀ ਕਿ ਮੇਰਾ ਤਾਇਆ ਜੀ ਪਹਿਲਾਂ ਤਾਂ ਦੋ ਢਾਈ ਸਾਲ ਤੋਂ ਉਹਨਾਂ ਦਾ ਚੂਲਾ ਟੁੱਟਿਆ ਵਾ, ਉਹ ਬੈੱਡ ਤੇ ਪਏ ਆ। ਆ ਛੋਟਾ ਵੀਰ ਸਾਡਾ ਪੰਦਰਾਂ ਦਿਨ ਇਸੇ ਦੇ ਉੱਪਰ ਜੀ।
ਇਹੀ ਸੜਕ ਦੇ ਉੱਪਰ?
ਅਣਗਿਣਤ ਪ੍ਰਵਾਸੀ ਮਜ਼ਦੂਰ ਇੱਥੇ ਬਹੁਤ ਕੰਮ ਕਰਦੇ ਆ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਜਿਹੜੇ ਇੱਥੋਂ ਵਿਚਾਰੇ ਆਪਣਾ ਰੁਜ਼ਗਾਰ ਖੋ ਕੇ ਚਲੇ ਗਏ, ਜੋ ਕਾਫੀ ਸਾਲ ਦੋ ਸਾਲ ਤੋਂ ਸੈਟਲਮੈਂਟ ਸੀ ਫੈਕਟਰੀਆਂ ਵਿੱਚ ਚੰਗੀ ਜੌਬ ਤੇ ਕੰਮ ਕਰਦੇ ਸੀ, ਉਹਨਾਂ ਦੇ ਐਕਸੀਡੈਂਟ ਹੋਏ ਆ, ਉਹ ਆਪਣਾ ਇੱਥੋਂ ਮੂਵ ਕਰ ਗਏ।
ਸਰ ਮੈਂ ਅਸੀਂ ਨਾ ਕਿਸੇ ਪਾਰਟੀ ਨਾਲ ਜੀ ਸਾਡਾ ਕਿਸੇ ਨੂੰ ਉੱਠ ਕੇ ਕਹਿ ਰਹੇ ਹਾਂ, ਸਾਨੂੰ ਸੜਕ ਦੀ ਸਾਰ ਨਾ ਤਾਂ ਅਕਾਲੀ ਦਲ ਨੇ ਲਈ ਹੈ ਜੀ, ਨਾ ਕਾਂਗਰਸ ਨੇ ਲਈ ਹੈ। ਚਲੋ ਬੀਜੇਪੀ ਦਾ ਨਾਮ ਹੀ ਲੈਂਦੇ ਆਪਾਂ। ਆਮ ਆਦਮੀ ਪਾਰਟੀ ਤੋਂ ਵੀ ਅਸੀਂ ਉਮੀਦ ਲਾਈ ਬੈਠੇ ਤੇ ਬਦਲਾਵ ਦੀ ਅਸੀਂ ਕਰਕੇ ਬੜੇ ਨਾਲ ਮੋਹਰੇ ਹੋ ਕੇ ਚੱਲੇ ਹਾਂ, ਬਟ ਡੇਲੀ ਕੋਈ ਨਾ ਕੋਈ ਨੁਕਸਾਨ ਸਾਤੋਂ ਨਜ਼ਰ ਜਾਂਦਾ ਜੀ।
ਹੂੰ
ਇਨਸਾਨੀਅਤ ਤੌਰ ਤੇ,
ਆ ਮੇਰੇ ਲੜਕੇ ਦੀ ਲੱਤ ਟੁੱਟੀ ਆ,
ਕੋਈ ਕੋਈ
ਇਨਸਾਨੀਅਤ
ਮੇਰੇ ਲੜਕੇ ਦੀ ਲੱਤ ਟੁੱਟੀ ਆ, ਕਮਲਦੀਪ ਸਿੰਘ ਆ, ਸੱਠ ਹਜ਼ਾਰ ਰੁਪਇਆ ਡਾਕਟਰ ਉਹਦੇ ਕੋਲ ਲਾ ਕੇ ਆਇਆ ਰੋਪੜ ਸਰਜੀਤ ਕੋਲ, ਸੱਠ ਹਜ਼ਾਰ ਮੇਰਾ ਲੱਗਿਆ ਹੁਣ ਸਰਜੀਤ ਡਾਕਟਰ ਕੋਲ।
ਹੂੰ ਹੂੰ ਬਿਲਕੁਲ ਜੀ, ਇਹ ਹਜ਼ਾਰਾਂ 'ਚ ਖ- ਖ- ਲੱਖਾਂ ਦੇ
ਦੇਖੋ ਜੀ, ਗੁੱਸਾ
ਆਹ ਉਹਦੇ ਉਹਦੇ
ਕਰੀਬ ਖਰਚੇ ਹੋ ਰਹੇ।
ਭੜਕ ਰਿਹਾ
ਲੱਤ ਟੁੱਟੀ ਮੇਰੇ ਮੁੰਡੇ ਲੜਕੇ ਦੀ।
ਹਾਂ ਬਿਲਕੁਲ, ਭਰੇ ਪਏ ਹੈ।
ਇਹ। ਚਲੋ ਹਾਂ, ਮੈਂ ਚਲੋ ਤੁਸੀਂ ਖੈਰ ਉਦਾਹਰਨ ਦੇਖ ਹੀ ਲਈ ਹੈ, ਇਹ ਲੋਕ ਹੁਣ ਤੁਹਾਡੇ ਸਾਹਮਣੇ ਆ ਗਏ।
ਹਾਂਜੀ।
ਇਹ ਬਾਅਦ ਵਿੱਚ ਮੈਨੂੰ ਆਉਣਾ ਜਾਣਾ, ਸਾਡੇ ਜਿਹੜੇ ਅਸੀਂ ਖੜੇ ਹਾਂ ਇਸ ਟਾਈਮ ਅੰਮ੍ਰਿਤਪਾਲ ਜੀ ਹੈ, ਮੁੰਡੇ ਇਹ ਵੀ ਬੜੇ ਐਕਟਿਵ ਰਹੇ, ਸਾਨੂੰ ਸੁਣਨਾ ਬੜਾ ਔਖਾ ਹੁੰਦਾ ਹੈ ਜੀ।
ਹੂੰ
ਗਿਆਰਾਂ ਕਿਲੋਮੀਟਰ ਦਾ ਟੋਟਾ ਜੋ ਇੱਥੋਂ ਨਿਕਲਦਾ ਹੈ, ਚਾਲੀ ਪੰਤਾਲੀ ਪਿੰਡਾਂ ਨੂੰ ਵਾਸਤੇ ਸ਼ਾਰਟਕਟ ਹੈ ਜੀ।
ਅ ਅਕਾਲਗੜ੍ਹ ਆ ਗਿਆ ਅੱਗੇ,
ਇਤਿਹਾਸਿਕ ਪਿੰਡ ਹੈ, ਇਤਿਹਾਸਿਕ ਪਿੰਡ ਹੈ ਜੀ ਉਹ ਆਪਣਾ ਖਿਦਰਾਬਾਦ ਸਾਹਿਬ, ਹੋਲਾ ਮਹੱਲਾ ਉੱਤੇ ਭਰਦਾ ਏ, ਖਿਦਰਾਬਾਦ ਨੂੰ ਜਾ ਰਹੇ।
ਖਿਦਰਾਬਾਦ। ਹਾਂਜੀ, ਆ ਸਿੱਧਾ ਰੋਡ ਖਿਦਰਾਬਾਦ ਨੂੰ ਗਿਆ।
ਸਾਡੇ ਸੱਜੇ ਖੱਬੇ ਇੰਡਸਟਰੀ ਐਂਡੀ ਵੱਡੀ ਹੈ।
ਹੂੰ
ਡੇਲੀ ਇੱਥੇ ਇੱਕ ਆਪਣੇ ਉਹਦੀ ਹੈ ਜੂਸ ਦੀ ਫੈਕਟਰੀ ਹੈ, ਲਾਹੌਰੀ ਜੀਰਾ ਬਣਦਾ, ਬੜਾ ਕਾਫੀ ਫੇਮਸ ਹੈ ਜੀ ਉਹ।
ਹੂੰ ਹੂੰ ਹਾਂ, ਪੂਰੇ ਇੰਡੀਆ 'ਚ ਮਸ਼ਹੂਰ ਹੈ।
ਹਾਂ ਹਾਂ, ਅਸੀਂ ਬਹਿ ਕੇ ਦੇਖਿਆ ਜੀ, ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਟਰੱਕ ਡੇਲੀ ਉਹਨਾਂ ਦਾ ਹੈਵੀ ਵਹੀਕਲ ਇੱਥੋਂ ਮੂਵ ਕਰਦਾ ਹੈ।
ਹਾਂ। ਹੂੰ ਹੂੰ
ਸੋ ਇਹਨੂੰ ਸੜਕ ਨਾਂ ਦੀ ਚੀਜ਼ ਤਾਂ ਰਹੀ ਹੋ ਨਹੀਂ ਜੀ।
ਹੂੰ ਸੜਕ ਤੇ।
ਹਾਂ ਹਾਂ, ਅਸੀਂ ਕਿਸੇ ਅਕਾਲੀ ਦਲ ਤੋਂ ਨਹੀਂ, ਅਸੀਂ ਕਿਸੇ ਤੋਂ ਨਹੀਂ, ਅਸੀਂ ਸਾਰੇ ਭਾਈਆਂ ਨੇ ਇਕੱਠੇ ਹੋ ਕੇ ਦੇਖਿਆ ਵੀ ਆਪਣਾ ਹੱਲ ਕੀ ਹੈ।
ਹੂੰ
ਸਾਨੂੰ ਸ਼ਾਇਦ ਇਹ ਲੱਗਿਆ ਕਿ ਸਾਡਾ ਬਾਈਕਾਟ ਕਰਨਾ ਹੀ ਸਾਡਾ, ਸਾਨੂੰ ਸ਼ਾਇਦ ਇਸ ਚੀਜ਼ ਦਾ ਹੱਲ ਨਿਕਲ ਜਾਵੇ ਬਾਈਕਾਟ ਕਰਨ ਤੋਂ ਬਾਅਦ ਹੀ।
ਹੱਲ, ਹਾਂ ਬਿਲਕੁਲ। ਤੇ ਕੀ ਕਹਿਣਾ ਚਾਹੋਗੇ ਤੁਸੀਂ? ਕੀ ਨਾਮ ਹੈ ਤੁਹਾਡਾ?
ਅੰਮ੍ਰਿਤ ਸਿੰਘ ਜੀ।
ਅਮਰਤ ਜੀ। ਅਮਰਤ ਜੀ, ਕੀ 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 ਮਨ ਦੇ ਵਿੱਚ ਆ ਰਿਹਾ ਹੈਗਾ?
ਮਨ ਦੇ ਵਿੱਚ ਤਾਂ ਦੇਖੋ ਜੀ ਐਵੇਂ ਹੀ, ਹਾਂਜੀ ਰਹੇ ਆ ਜੀ ਅਸੀਂ, ਬੜੀ ਉਹ ਕਰੀ।
ਸਰਕਾਰ ਦਾ ਅੰਗ ਰਹੇ ਤੁਸੀਂ।
ਚਲੋ ਹੁਣ ਵੀ ਜਿਹੜੇ ਸਰਕਾਰ ਦੇ ਉਹਨਾਂ ਦੇ ਮੇਨ ਨੁਮਾਇੰਦੇ ਆ, ਚਲੋ ਸਾਡੇ ਕਰੀਬੀ ਆ, ਵਧੀਆ ਮਿੱਤਰ ਆ, ਚਲੋ ਮਿਲਦੇ ਗਿਲਦੇ ਆ ਅਸੀਂ ਜੀ ਹਨਾ। ਪਰ ਇਹਦੇ ਵਿੱਚ ਸਾਨੂੰ ਸਿਰਫ ਇੱਕ ਆਹ ਸੀਗਾ ਵੀ ਚਲੋ ਮੰਨ ਲਓ ਇੱਕ ਜਿਹਨੂੰ ਅਸੀਂ ਜਾਣਦੇ ਕਰਦੇ ਜਾਂ ਕਦੇ ਮੈਡਮ ਦੇ, ਉਹਨਾਂ ਨੇ ਤਾਂ ਇਹ ਨਹੀਂ ਵੀ ਆਪਣੀ ਪਾਕਟ ਚੋਂ ਚੱਕ ਕੇ ਬਣਾ ਦੇਣੀ ਹਨਾ। ਪਰ ਜਿਹੜੀ ਚੀਜ਼ ਸਰਕਾਰ ਦੇ ਹੱਥੋਂ ਦੇਖ ਕੇ ਅੱਗੇ ਤੋਂ ਅੱਗੇ ਮੰਨ ਲਓ ਭਗਵੰਤ ਮਾਨ ਸਾਹਿਬ ਤੱਕ ਵੀ ਆਹ ਚੀਜ਼ ਪਹੁੰਚ ਤਾਂ ਸਕਦੀ ਹੈ ਵੀ ਇੰਨਾ ਮਾੜਾ ਹਾਲ ਆ ਰੋਡ ਦਾ ਵੀ ਇਹ ਬਣੇ ਜੀ। ਪਰ ਇਹਦੇ ਵਿੱਚ ਕੋਈ ਕੋਈ ਖਾਸ ਉਹ ਨਹੀਂ ਦਿਖਾਇਆ ਗਿਆ। ਚਲੋ ਚੰਨੀ ਸਾਹਿਬ ਮੁੱਖ ਮੰਤਰੀ ਬਣੇ, ਉਹਨਾਂ ਨੇ ਕੁਛ ਹੋਰ ਜਿਹੜੀਆਂ ਗੱਲਾਂ ਕਰੀਆਂ ਚਲੋ ਚੰਗੀਆਂ ਕਰੀਆਂ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ। ਪਰ ਉਹ ਜਦੋਂ ਮੁੱਖ ਮੰਤਰੀ ਰਹੇ ਉਹਨਾਂ ਨੂੰ ਵੀ ਤਾਂ ਪਤਾ ਤਾਂ ਜਦੋਂ ਐਮ ਐਲ ਏ ਸੀਗੇ ਉਰੇ ਆਹੀ ਪਿੰਡ ਵਿੱਚ ਆਪਾਂ ਦੂਜੀ ਚਟੌਲੀ ਉਹਦੇ ਚ ਵੋਟਾਂ ਮੰਗਣ ਆਉਂਦੇ ਸੀਗੇ, ਉੱਥੇ ਉਹ ਆਹੀ ਰੋਡ ਤੋਂ ਜਾਂਦੇ ਸੀਗੇ, ਜਦ ਵੀ ਉਹਨਾਂ ਨੇ ਦੇਖਦੇ ਰਹੇ ਆ ਇੰਨੀ ਮੰਦੀ ਹਾਲਤ ਆ। ਹੋਰ ਪਿੰਡਾਂ ਦੀਆਂ ਰੋਡਾਂ ਬੜੀਆਂ ਬਣੀਆਂ, ਇਹ ਪਤਾ ਨਹੀਂ ਸਾਡੇ ਨਾਲੇ ਕਾਹਦੀ ਜੀ ਬੈਰ ਆ। ਔਰ ਦੂਜੀ ਗੱਲ ਮੰਨ ਲਓ ਇੱਥੇ ਤੋਂ ਆਪਣੀ ਜੀਟੀ ਰੋਡ ਤੋਂ ਸਿੱਧਾ ਖਿਦਰਾਬਾਦ ਜਾਂਦੀ ਹੈ, ਖਿਦਰਾਬਾਦ ਤੋਂ ਬਲਾਕ ਮਾਜਰੀ ਹੋ ਕੇ ਚਾਹੇ ਚੰਡੀਗੜ੍ਹ ਚਲੇ ਜਾਓ, ਅੰਨੀ ਕਿ ਨਹੀਂ ਬਣਾਉਣੀ। ਇਹ ਤਾਂ ਸਗੋਂ ਰੋਡ ਜੀ ਬਾਈ ਫੁੱਟੀ ਐਨ ਪੂਰੀ ਵਧੀਆ ਡਬਲ ਰੋਡ ਹੋਵੇ ਜੀ,
ਕੰਕਰੀਟ ਦਾ ਬਣਨਾ ਚਾਹੀਦਾ ਜੀ ਇਹ।
ਹੂੰ
ਕੰਕਰੀਟ। ਔਰ ਉਹ ਤੋਂ ਬਾਅਦ ਦੂਜੀ ਗੱਲ ਆ, ਹੁਣ ਇਹ ਫੈਕਟਰੀਆਂ ਵਾਲੀ ਗੱਲ ਹੈ, ਉਹ ਠੰਡੇ ਵਾਲਾ ਫੈਕਟਰੀ, ਹੁਣ ਚਾਹੇ ਉਹਦੇ ਜਿੰਨੀ ਉਹਨੂੰ ਇਨਕਮ ਆ ਰਹੀ ਹੈ ਜੀ, ਉਹਨੂੰ ਆਪ ਆਹੀ ਚੀਜ਼ ਦੀ ਸ਼ਰਮੇ ਖਾ ਜਾਵੇ, ਮੈਨੂੰ ਇੰਨੀ ਇਨਕਮ ਆਉਂਦੀ ਹੈ ਵੀ ਕੁਛ ਮੈਂ ਹੀ ਇੱਥੇ ਦਾ ਉਹ ਕਰ ਦੇਵਾਂ ਰੋਡ ਦੇ, ਪਰ ਕੋਈ ਉਹ ਨਹੀਂ ਹੈਗਾ। ਬਾਈਕਾਟ ਹੁਣ ਅਸੀਂ ਤਾਂ ਕਰੀ ਬੈਠੇ ਹਾਂ, ਅਸੀਂ ਇੱਕ ਪਾਰਟੀ ਦਾ ਕਰੀਏ ਉਹਦਾ ਕਰੀਏ ਤਾਂ ਦੂਜੇ ਵਾਲੇ ਕਹੋਗੇ ਹਾਂ ਅਸੀਂ ਆ ਕੇ ਕਰ ਦੇਣਾ, ਤਾਂ ਸਾਨੂੰ ਮੌਕਾ ਦਿਓ। ਅਸੀਂ ਕਿਸੇ ਨੂੰ ਵੀ ਨਹੀਂ ਮੌਕਾ ਦੇਣਾ ਚਾਹੁੰਦੇ। ਜਿਹੜੀ ਹੁਣ ਮੌਜੂਦਾ ਸਰਕਾਰ ਆ, ਸਾਡਾ ਉਹੀ ਹੱਲ ਕਰਕੇ ਦੇ ਸਕਦੀ ਆ ਵੀ ਇਹ ਰੋਡ ਬਣੇ ਤਾਂ ਅਸੀਂ ਕੋਈ ਕਿਸੇ ਪਿੰਡ ਨਹੀਂ, ਸਾਡੇ ਪਿੰਡ ਵਿੱਚ ਕਿਸੇ ਵੀ ਪਾਰਟੀ ਨੂੰ ਕੋਈ ਆਉਣੇ ਦੀ ਜ਼ਰੂਰਤ ਹੈ ਨਹੀਂ ਜੀ ਖਾਸ।
ਸਾਡਾ ਨਾ ਜੀ ਇੱਥੋਂ ਅੱਜ ਤੋਂ ਜਦੋਂ ਹੜ੍ਹ ਆਏ ਪੰਜ ਛੇ ਮਹੀਨੇ ਪਹਿਲਾਂ ਇੱਥੋਂ ਸਾਡਾ ਲਿੰਕ ਟੁੱਟ ਗਿਆ ਸੀ ਅਧਰੇੜੇ ਕੁਰਾਲੀ ਜਾਣ ਤੋਂ।
ਜੀ,
ਉਹਦੇ ਵਿੱਚ ਕੋਈ ਕਮ ਸੇ ਕਮ ਪੰਤਾਲੀ ਤੋਂ ਪੰਜਾਹ ਫੁੱਟ ਪਾੜ ਪੈ ਗਿਆ ਜੀ। ਉੱਥੇ ਅਸੀਂ ਸਰਕਾਰ ਨੂੰ ਕਿਹਾ, ਚਲੋ ਸਾਨੂੰ ਇੱਕ ਦੋ ਵਾਰ ਕਹਿਣ ਤੇ ਉਹਨਾਂ ਦਾ ਕੋਈ ਸਾਡੇ ਕੋਈ ਮਤਲਬ ਰਿਸਪੌਂਸ ਨਹੀਂ ਸਾਨੂੰ ਆਇਆ। ਫਿਰ ਅਸੀਂ ਸਾਰੇ ਜੋ ਵੀ ਸਾਡੇ ਯੂਥ ਹੈ, ਅਸੀਂ ਸਭ ਨੇ ਇਕੱਠੇ ਹੋ ਕੇ ਜਿਨ੍ਹਾਂ ਕੋਲ ਟਰੈਕਟਰ ਹੈ, ਜਿਨ੍ਹਾਂ ਕੋਲ ਆਪਣਾ ਤਸਲਾ ਕਹੀ ਜੋ ਵੀ ਹੈ, ਉੱਥੇ ਲੈ ਕੇ ਪਹੁੰਚੇ। ਮੈਂ ਖੁਦ ਹਿਸਾਬ ਬਣਾ ਕੇ ਰੱਖਿਆ, ਮੇਰੇ ਕੋਲ ਪਿਆ ਏ, ਇੱਕ ਲੱਖ ਚੌਵੀ ਹਜ਼ਾਰ ਰੁਪਏ ਅਸੀਂ ਆਪਣੇ ਪੱਲੋਂ ਖਰਚ ਕੇ ਉਹ ਉਹ ਬਣਾਈ ਹੋਈ ਹੈ ਪੁਲੀ ਜੀ। ਉਹ ਤੁਸੀਂ ਦੇਖ ਵੀ ਸਕਦੇ ਹੋ, ਪੂਰੇ ਲੰਘ ਰਹੇ ਜਾ ਰਹੇ ਆ।
ਸਰਕਾਰ ਨੇ ਨਹੀਂ ਕੁਝ ਕਰਿਆ।
ਹਾਂਜੀ, ਸਕੂਲ ਦੀਆਂ ਬੱਸਾਂ, ਸਕੂਲ ਦੇ ਬੱਚੇ ਡਿਸਟਰਬ ਹੋ ਰਹੇ ਤੇ ਈਵਨ ਕਿ ਸਾਡੇ ਇੱਥੋਂ ਭਾਈ ਸਿੰਘ ਗ੍ਰੰਥੀ ਜੀ ਪਿੰਡ ਧਰੇੜੇ ਤੋਂ ਸਾਡੇ ਪਾਠ ਕਰਨ ਆਉਂਦੇ ਆ, ਸਾਡੇ ਉਹਨਾਂ ਨਾਲ ਕਨੈਕਟੀਵਿਟੀ ਟੁੱਟ ਗਈ ਸੀ। ਸਾਡੇ ਪਿੰਡ ਪੰਜ ਦਿਨ ਸੱਤ ਦਿਨ ਸਪੀਕਰ ਨਹੀਂ ਚੱਲਿਆ ਜੀ, ਟਰੱਕ ਉਲਟਿਆ ਜੀ, ਉੱਥੇ ਵਿੱਚ ਬਹੁਤ ਨੁਕਸਾਨ ਹੋਇਆ ਜੀ ਉੱਥੇ।
ਟਰੱਕ ਉਲਟਿਆ ਟਰੱਕ।
ਸੋ ਜਿੰਨਾ ਕੁ ਸਾਡੇ ਹੱਥ 'ਚ ਤਾਂ ਅਸੀਂ ਉਹ ਕਰਤਾ। ਹੁਣ ਸੜਕ ਨੂੰ ਬਣਾਉਣ ਵਾਸਤੇ ਤਾਂ ਸਾਡੇ ਕੋਲ ਇੰਨਾ ਤੁਹਾਨੂੰ ਪਤਾ ਹੀ ਕੋਈ ਫੰਡ ਹੈ ਨਹੀਂ ਜੀ।
ਫੰਡ ਹੈ ਨਹੀਂ ਆਪਣਾ, ਠੀਕ ਹੈ।
ਹਾਂ, ਸੋ ਅਸੀਂ ਤਾਂ
ਚਾਹੇ ਕਰੋੜਾਂ ਰੁਪਏ ਕਮਾ ਰਹੇ ਡੇਲੀ ਉਰੇ, ਉਦਾਂ ਦੀਆਂ ਵੱਡੀਆਂ ਫੈਕਟਰੀਆਂ ਹੈਗੀਆਂ।
ਕਿਸੇ ਨੇ ਕੋਈ ਕਿਸੇ ਨੇ ਕੋਈ ਛੋਟਾ ਮੋਟਾ ਦੇਖੋ ਚੂਨੇ ਦੀ ਫੈਕਟਰੀ ਇੱਥੇ ਲੱਗੀ ਹੋਈ ਹੈ, ਕੋਈ ਚੂਨਾ ਪਾ ਦਿਓ, ਕਿੱਡੇ ਕਿੱਡੇ ਖੱਡੇ ਹੈ। ਜੇ ਅਗਰ ਸਾਰੀ ਫੈਕਟਰੀ ਇੰਡਸਟਰੀ ਇੱਕ ਬਹਿ ਕੇ ਕੁਝ ਕਰ ਸਕਦੀ ਤਾਂ ਮਾੜੀ ਮੋਟੀ ਰਿਪੇਅਰ ਤਾਂ ਕਰਾ ਦਿੰਦੇ, ਕਿਸੇ ਨੇ ਕੁਝ ਸਾਰ ਨਹੀਂ ਲਈ ਜੀ। ਸੋ ਸਾਡੀ ਬਾਈਕਾਟ ਜਦੋਂ ਤੱਕ ਰਹੇਗਾ, ਕੱਲੀ ਲੋਕ ਸਭਾ ਚੋਣਾਂ ਤੱਕ ਨਹੀਂ ਹੈਗਾ, ਜਦੋਂ ਤੱਕ ਇਹ ਸੜਕ ਨਹੀਂ ਬਣਦੀ, ਬਾਈ ਫੁੱਟੀ ਨਹੀਂ ਬਣਦੀ ਔਰ ਕੰਕਰੀਟ ਦੀ ਨਹੀਂ ਬਣਦੀ, ਤਾਂ ਸਾਡਾ ਸਾਰੇ ਦੋਏ ਚਟੌਲੀਆਂ ਤੋਂ ਸਟਾਰਟ ਹੋ ਕੇ ਖਿੰਦਰਾਬਾਦ ਤੱਕ ਕਦੋਂ ਤੱਕ ਚੱਲੇਗਾ, ਕਿੰਨੇ ਪਿੰਡ ਜੁੜਨਗੇ, ਉਹ ਤੁਹਾਨੂੰ ਡੇਲੀ ਰਿਪੋਰਟ ਆਈ ਜਾਏਗੀ। ਇਹ ਤਾਂ ਸਾਨੂੰ ਇੰਨਾ ਕੁ ਅਸੀਂ ਸਮਝਦੇ ਹਾਂ ਵੀ ਈਵਨ ਇਮੀਡੀਏਟਲੀ ਐਕਸ਼ਨ ਨਹੀਂ ਹੋਏਗਾ, ਪਰ ਕੋਰਟ ਤੋਂ ਬਾਅਦ ਦਸ ਜੂਨ ਤੋਂ ਬਾਅਦ ਅਸੀਂ ਪਲਾਨ ਕਰਕੇ ਜੀਟੀ ਰੋਡ ਤੇ ਧਰਨਾ ਵੀ ਲਾ ਸਕਦੇ ਹਾਂ।
ਧਰਨਾ ਠੋਕੂਗਾ ਆਪਣਾ।
ਹਾਂਜੀ।
ਸੁਖਬੀਰ ਸਿੰਘ ਹੈ ਜੀ।
ਹਾਂ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਿਹਾ ਜੀ ਦਸ ਕੁ ਮਿੰਟ ਇੱਥੇ ਰੁਕ ਕੇ ਉਹਨਾਂ ਦੀ ਵੀਡੀਓ ਬਣਾਇਓ। ਟਰੱਕ ਇੰਨੇ ਜਾਂਦੇ ਆ, ਮੰਨ ਲਓ ਜਿਹੜੇ ਮੋਟਰਸਾਈਕਲ ਤੇ ਜਾਂਦੇ ਆ, ਬੱਚੇ ਲੈ ਕੇ ਆਉਂਦੇ ਸਕੂਲਾਂ ਤੇ ਲਿਆਉਂਦੇ ਆ, ਇੰਨੀ ਧੂੜ ਮਿੱਟੀ ਪੈਂਦੀ ਆ।
ਦੁਪਹਿਰ ਨੂੰ ਵੀ ਬਹੁਤ ਕਾਫੀ ਪਰ
ਦੁਪਹਿਰ ਨੂੰ ਵੀ ਜਿਹੜੇ ਮਰਜ਼ੀ ਟਾਈਮ ਆ ਜਾਓ ਤੁਸੀਂ, ਉਹ ਬਹੁਤ ਧੂੜ ਮਿੱਟੀ ਹੁੰਦੀ ਆ, ਐਕਸੀਡੈਂਟ ਹੁੰਦੇ ਬਹੁਤ ਹੀ।
ਪਹਿਲਾਂ ਕਹਿੰਦੇ ਵੀ ਸਵਾਹ ਵੀ ਪਾਤੀ ਸੀਗੀ ਇੱਥੇ ਦੂਜੀ ਜਿਹੜੀ
ਸਵਾਹ ਨਾਲ ਮੀਂਹ 'ਚ ਜ਼ਿਆਦਾ ਕੰਮ ਖਰਾਬ ਹੋ ਗਿਆ ਤਾਂ ਜੀ।
ਹਾਂ, ਸਵਾਹ ਅੱਖਾਂ ਵਿੱਚ ਪੈਂਦੀ ਹੈ, ਅੱਖਾਂ ਵਿੱਚ ਪੈਂਦੀ ਜੀ।
ਅੱਖਾਂ ਦੇ ਵਿੱਚ ਰੋਡ ਵਾਂਗ ਪੈਂਦੀ ਆ ਉਹ।
ਹਾਂ ਜੀ।
ਹਾਂ ਹਾਂ ਜੀ, ਮੀਂਹ 'ਚ ਬਹੁਤ ਕੰਮ ਖਰਾਬ ਹੁੰਦਾ, ਗਿੱਲਾ ਹੋ ਜਾਂਦਾ। ਇਹ ਹੁਣ ਵੀ ਆ ਮੈਡਮ ਆਉਂਦੇ ਰਹੇ ਪਹਿਲਾਂ ਅਨਮੋਲ ਗਗਨ ਮਾਨ, ਉਹਨਾਂ ਨੂੰ ਅਸੀਂ ਤਾਂ ਕਿਹਾ ਤਾਂ ਜੀ ਵੀ ਟਰਾਲੀ 'ਚ ਬਿਠਾਲ ਕੇ ਲਿਆਵੇਂ, ਉਹਨਾਂ ਨੂੰ ਪਤਾ ਲੱਗੇ ਉਰੇ।
ਸਾਰੇ ਲੀਡਰਾਂ ਨੂੰ ਟਰਾਲੀ 'ਚ ਬਿਠਾ ਕੇ ਲਿਆਓ। ਮੈਂ ਕਹਿੰਦਾ
ਹਾਂ, ਟਰਾਲੀ 'ਚ ਬਿਠਾਲ ਕੇ ਲਿਆ ਕੇ ਪਤਾ ਲੱਗੇ ਵੀ ਪਾਸੇ ਭੰਨ ਹੁੰਦੇ ਕਿਸ ਤਰ੍ਹਾਂ ਜੀ।
ਹਾਂਜੀ, ਆ ਦੇਖ ਲਓ ਕਿਆ ਕਹਿ ਰਹੇ ਭਾਈ, ਜਿਹੜੇ ਹੁਣ ਇਲੈਕਸ਼ਨ ਦੇ ਵਿੱਚ ਚੋਣਾਂ 'ਚ ਖੜੇ ਆ, ਇਹ ਕਹਿ ਰਹੇ ਆ ਨੌਜਵਾਨ ਵੀ ਅਸੀਂ ਇੱਕ ਵਾਰ ਪਹਿਲਾਂ ਟਰਾਲੀ 'ਚ ਨੂੰ ਬੈਠ ਕੇ ਆਉਣ, ਫਿਰ ਉਹਦੇ ਬਾਅਦ ਕੋਈ ਵਿਚਾਰ ਕਰਾਂਗੇ ਵੀ ਕੀ ਗੱਲਬਾਤ ਕਰਨੀ ਹੈ, ਸਵਾਲਾਂ ਦੇ ਜਵਾਬ ਵੀ ਦੇਣੇ ਪੈਣਗੇ। ਬਾਬਾ ਜੀ, ਕੋਈ ਫਿਰ ਕੁਝ ਦਰਦ ਭਰੇ ਬੋਲ
ਹਾਂ, ਦੇਖੋ ਜੀ, ਤੁਹਾਨੂੰ ਸਾਰਾ ਕੁਝ ਦੱਸ ਤਾਂ ਦਿੱਤਾ ਹੀ ਹੋਣਾ ਹੈ।
ਜੀ।
ਹੁਣ ਤਾਂ ਇਹ ਸਰਕਾਰਾਂ ਨਾ ਸਿਰਫ ਅੰਤ ਦੇਖਦੀਆਂ ਹੈ, ਜਿਹਨੂੰ ਅਸੀਂ ਥੋੜ੍ਹਾ ਜਿਹਾ ਮਾੜਾ ਗਿਣਦੇ ਹਾਂ, ਪਰ ਜੇ ਸਰਕਾਰ ਦੀ ਮਰਜ਼ੀ ਉਹ ਇਹੀ ਹੈ ਤਾਂ ਦਸ ਦਿਨ ਬੈਠ ਜੂਗੇ ਜੀ,
ਜੀ, ਦਸ ਦਿਨ ਵੀ ਨਾ ਗੱਲ ਬਣੀ ਫੇਰ ਕੀ ਕਰੋਗੇ?
ਉਹ ਬੈਠੇ ਰਹੋਗੇ।
ਕਿਸਾਨ ਮੋਰਚੇ ਵਾਂਗ ਮੋਰਚਾ ਲੱਗੂਗਾ ਫਿਰ।
ਇੱਕ ਡੰਗ ਖਾ ਲਈ, ਵਿਹਲੇ ਆ ਜੀ, ਵਿਹਲੇ ਜਮੀ ਵਿਹਲੇ ਆ, ਕਿਉਂਕਿ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ।
ਵੈਸੇ ਵੀ ਹਸਪੀਟਲ ਜਾ ਕੇ ਬਹਿਣਾ ਹੀ ਪੈਂਦਾ ਜੀ ਬੱਚਿਆਂ ਨਾਲ, ਚਾਰ ਚਾਰ ਤਿੰਨ ਮਹੀਨੇ ਉੱਥੇ ਬਹਿ ਜਾਂਗੇ ਜੀ।
ਹਾਂ ਹਾਂ, ਬਹਿ ਜਾਂਗੇ, ਕੋਈ ਗੱਲ ਨਹੀਂ, ਵਿਹਲੇ ਆ, ਘਰ ਵੀ ਮਰਨਾ, ਉੱਥੇ ਵੀ ਮਰਨਾ ਹੀ ਆ, ਇੱਕੋ ਗੱਲ ਹੈ।
ਨਾਲ ਇਹ ਸਰਕਾਰ ਝੂਠ ਬੋਲ ਕੇ ਵੋਟਾਂ ਪਾ ਲੇਗੀ ਜੀ, ਇਹਨਾਂ ਨੇ ਕਰਿਆ ਕੱਖ ਨਹੀਂ ਹੈ ਜੀ। ਝੂਠ ਬੋਲ ਕੇ ਵੋਟਾਂ ਪਾ ਲਈਆਂ ਜੀ, ਕੁਝ ਨਹੀਂ ਕਰਿਆ ਜੀ। ਸਾਡਾ ਬਹੁਤ ਬੁਰਾ ਹਾਲ ਹੈ, ਗੱਡੀਆਂ ਟੁੱਟਦੀਆਂ ਬਹੁਤ, ਗੱਡੀਆਂ ਥੱਲੇ ਵੱਜਦੀਆਂ ਦਾੜ ਜਰੇ, ਦਸ ਲੱਖ ਦੀ ਗੱਡੀ ਹੁੰਦੀ ਹੈ, ਵੀਹ ਲੱਖ ਦੀ ਥੱਲੇ ਵੱਜਦੀ ਹੈ, ਚਾਹੇ ਟੁੱਟ ਜਾਏ। ਬਹੁਤ ਨੁਕਸਾਨ ਹੁੰਦਾ ਜੀ, ਬਹੁਤ ਜ਼ਿਆਦਾ।
ਸਕੂਟਰ ਮੋਟਰਸਾਈਕਲਾਂ ਦਾ ਤਾਂ ਕਹਿਣਾ ਹੀ ਗਿਆ ਵਿਚਾਰਿਆਂ ਦਾ।
ਮੋਟਰਸਾਈਕਲ ਦਾ ਬਹੁਤ ਟੁੱਟਦਾ ਜੀ, ਬਹੁਤ ਟੁੱਟਦਾ ਜੀ, ਬਹੁਤ ਟੁੱਟਦੇ। ਦੇਖੋ ਕਿਆ ਕਰੀਏ, ਬਹੁਤ ਬੁਰਾ ਹਾਲ ਹੈ ਜੀ।
ਮਾਨਸਿਕ, ਸਰੀਰਕ, ਆਰਥਿਕ ਸਾਰੇ ਨੁਕਸਾਨ ਹੋ ਰਹੇ ਹੈ।
ਹਾਂ ਹਾਂ ਜੀ ਹਾਂ, ਬਹੁਤ ਨੁਕਸਾਨ ਹੋ ਰਿਹਾ, ਗੱਡੀਆਂ ਬਹੁਤ ਟੁੱਟ ਰਹੀਆਂ, ਲੋਕ ਰਿਸ਼ਤੇਦਾਰ ਨਹੀਂ ਸਾਡੇ ਆ ਰਹੇ, ਰਿਸ਼ਤੇਦਾਰ ਘਰੇ ਨਹੀਂ ਆ ਰਹੇ। ਰਿਸ਼ਤੇਦਾਰ ਕਹਿੰਦੇ ਵੀ ਕਿਆ ਕਰੀਏ, ਤੁਹਾਡੇ ਸੜਕ ਦਾ ਕਿਆ ਬੁਰਾ ਹਾਲ ਆ।
ਸ਼ਰਮਿੰਦਗੀ ਮਹਿਸੂਸ ਕਰਨੀ।
ਹਿੰਦ ਮਹਿਸੂਸ ਕਰ ਰਹੀ,
ਮੈਂ ਕਹਿੰਦਾ ਰਿਸ਼ਤਿਆਂ 'ਤੇ ਵੀ ਫਰਕ ਪੈ ਜਾਣਾ ਬੱਚਿਆਂ ਦੇ।
ਬਹੁਤ ਫਰਕ ਪੈ ਰਿਹਾ ਜੀ, ਬਹੁਤ। ਸੜਕ ਕਰਕੇ ਸੜਕ ਕਰਕੇ ਆ ਨਹੀਂ ਰਹੇ। ਇਹ ਚੰਨੀ ਨੇ ਜੋ ਕਰਿਆ ਉਹਨੇ ਕਰਿਆ, ਜੋ ਪੁਲ ਬਣਾਇਆ ਜੋ ਕਰਿਆ ਉਸਨੇ ਕਰਿਆ। ਝਾੜੂ ਨੇ ਝੂਠ ਬੋਲ ਕੇ ਬੋਲ ਕੇ ਵੋਟਾਂ ਪਾ ਲਈਆਂ।
ਤੇ ਆਓ ਜੀ, ਹਾਂਜੀ ਦੱਸੋ ਕੀ ਨਾਮ ਹੈ?
ਬੋਲੋ।
ਰਣਬੀਰ ਸਿੰਘ ਹੈ ਜੀ।
ਹਾਂ ਰਣਵੀਰ ਸਿੰਘ ਜੀ, ਇਹ ਸੜਕ ਦਾ ਮੁੱਦਾ ਚੱਲ ਰਿਹਾ ਹੈਗਾ ਤੁਹਾਡਾ, ਕਿੱਕਰ ਕਿੱਕਰ ਹੋਈ ਪਈ ਹੈ, ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ ਸਰ, ਸੜਕ ਦਾ ਵੀ ਕਿਆ ਦੱਸੀਏ ਤੁਹਾਨੂੰ, ਐਮਐਲਏ ਆਪਣੇ ਗਗਨ ਅਨਮੋਲ ਆ, ਮੇਰੀ ਤਿੰਨ ਥਾਂ ਤੇ ਲੱਤ ਟੁੱਟੀ ਹੋਈ ਆ।
ਹਾਂਜੀ।
ਅਸੀਂ ਆਪਣਾ ਰੋਡ 'ਪਰ ਰੁਜ਼ਗਾਰ ਕਰਦੇ, ਇੱਕ ਪਹਿਲੀ ਗੱਲ ਆ।
ਅੱਛਾ ਜੀ, ਅੱਛਾ ਜੀ,
ਸਾਡਾ ਪਿਆਜ਼ ਚੱਕ ਲੈ ਗਏ ਟੂਲ ਟੈਕਸ ਵਾਲੇ ਪੰਜਾਹ ਹਜ਼ਾਰ ਦਾ।
ਅੱਛਾ ਜੀ।
ਅਸੀਂ ਗਗਨ ਅਨਮੋਲ ਦੇ ਤਿੰਨ ਦਿਨ ਚਾਰ ਦਿਨ ਜਾਂਦੇ ਰਹੇ ਲਗਾਤਾਰ ਹੀ। ਇੱਕ ਦਿਨ ਸਾਨੂੰ ਉੱਥੇ ਦਫ਼ਤਰ 'ਚ ਨਹੀਂ ਮਿਲੀ ਮੈਡਮ। ਮਾਸੜ ਜਾਂ ਮਾਸੀ ਦੇ ਮੁੰਡੇ ਇਹ ਬੈਠੇ ਆ, ਜਦੋਂ ਨਹੀਂ ਮਿਲੀ ਅਸੀਂ ਪੁਲਿਸ ਰਿਪੋਰਟ ਵੀ ਕਰਾਈ ਆ। ਤਾਂ ਅਨਮੋਲ ਦਾ ਜਿਹੜਾ ਡੈਡੀ ਦਾ, ਉਹਨਾਂ ਗੱਲ ਕਰੀ ਕਿ ਟੂਲ ਟੈਕਸ ਵਾਲੇ ਗੱਲ, ਉਹ ਟੂਲ ਟੈਕਸ ਵਾਲੇ ਨੇ ਉਹਨੂੰ ਜਵਾਬ ਦਿਆ, ਕਹਿੰਦਾ ਜਾ ਗੁਰਦੁਆਰੇ 'ਚ ਪਿਆਜ਼ ਪਿਆ ਉੱਥੇ ਚੱਕ ਲਿਆ ਤੂੰ। ਅਸੀਂ ਉਹਨੂੰ ਪੁੱਛਿਆ ਵੀ ਸਰ ਵੀ ਤੁਸੀਂ ਐਡੇ ਐਮਐਲਏ ਆ, ਵੀ ਜਦ ਤੁਹਾਨੂੰ ਐਡਾ ਜਵਾਬ ਦਿੰਦਾ, ਸਾਨੂੰ ਤਾਂ ਸੰਘੀ ਹਿਲਦਾ ਨਹੀਂ ਭੋਰਾ ਵੀ। ਉਹਨਾਂ ਨੇ ਸਾਡਾ ਕੋਈ ਹੱਲ ਨਹੀਂ ਕਰਿਆ, ਸਾਨੂੰ ਨਾ ਕੋਈ ਪਿਆਜ਼ ਨਹੀਂ ਆਉਣ ਦਿਆ ਰੋਡ ਪਰ।
ਕੋਈ ਹੱਲ ਨਹੀਂ ਕਰਿਆ।
ਮਤਲਬ ਜੇ ਤੁਸੀਂ ਮੰਨਦੇ ਆ ਅਨਮੋਲ ਗਗਨ ਨੂੰ ਤਾਂ ਇਸ ਪਿੰਡ 'ਚ ਵੜਨ ਦਈਏ ਨਾ ਸੀ, ਵੋਟ ਹੀ ਨਾ ਪਾਈਏ। ਸੜਕ ਦਾ ਬੁਰਾ ਹਾਲ
ਤੇ
ਮੁੜ ਕੇ ਆਈ ਦੇਖੇ
ਕਰਿਆ।
ਹੁਣ ਇਹ ਹੋਰ ਦੂਜੇ ਲੀਡਰ ਵੀ ਆਉਣਗੇ, ਉਹਨਾਂ
ਬਰੇ
ਹਾਂਜੀ, ਦੂਜੇ ਲੀਡਰ ਜਿਹੜੇ ਹੈਗੇ ਮੌਕੇ ਤੇ, ਜਿਸ ਤਰ੍ਹਾਂ ਉਹਨਾਂ ਨੇ ਕਰਿਆ, ਉਹਨਾਂ ਨੂੰ ਪਾਈਆ ਵੋਟਾਂ,
ਨੂੰ ਉਹ ਆ ਜਾਣ ਉਹ? ਹਾਂਜੀ।
ਵਧੀਆ ਕਰਿਆ ਜੀ ਕੰਮ ਪਹਿਲਾਂ, ਹਾਂ ਵਧੀਆ ਕਰਿਆ, ਐਵੇਂ ਕਰਿਆ।
ਕੰਮ ਹੱਲ ਕਰੇ ਆ ਤਾਂ ਵੋਟ ਵੀ ਪਾਈ ਆ।
ਹੁਣ ਸੜਕ ਬਣ ਰਹੀ ਲੁਹਾਰੀ, ਲੁਹਾਰੀ ਤਾਂ ਇਹ ਸੜਕ ਬਣ ਰਹੀ ਸਾਡੀ, ਚੰਨੀ ਨੇ ਪੈਸੇ ਪਾਏ ਵੀ ਉਹਦੀ ਬਣ ਰਹੀ।
ਕਦੀ ਇਹੋ ਜਿਹਾ ਕੰਮ ਹੋਇਆ ਨਹੀਂ, ਬਾਈਕਾਟ ਪਿੰਡ 'ਚ ਕਰਿਆ ਨਹੀਂ, ਕਿਸੇ ਪਿੰਡ 'ਚ ਬਾਈਕਾਟ ਤਾਂ ਨਹੀਂ ਕਰਿਆ ਉਹਨਾਂ ਦਾ। ਜੇ ਇਹਨਾਂ ਨੇ ਤੰਗ ਕਰਿਆ ਹੋਇਆ ਲੋਕਾਂ ਨੂੰ, ਇਸ ਕਰਕੇ ਇਹਨਾਂ ਦਾ ਬਾਈਕਾਟ ਹੋ ਰਿਹਾ। ਹੁਣ ਹੋਰ ਦਾ ਵੀ ਅੱਗਾ ਵੱਜ ਰਿਹਾ।
ਹੂੰ
ਮਾਨਯੋਗ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਜੋਗਲ ਤੱਕ ਸਾਡੀ ਸੜਕ ਨਹੀਂ ਬਣਦੀ, ਨਾ ਕਿਸੇ ਨੂੰ ਵੋਟ ਪਾਉਣੀ ਨਾ ਲੋੜ ਹੈ।
ਨਾ ਲੋ ਨਾ ਆਉਣ ਦੇਣਾ ਕੋਈ ਕਹਿੰਦੇ ਪਿੰਡ ਦੇ ਵਿੱਚ। ਦੇਖ ਸਕਦੇ ਹੋ ਕਿ ਇਸ ਸਮੇਂ ਇਸ ਸਮੇਂ ਜੋ ਮਾਹੌਲ ਹੈ ਪੂਰਾ ਕਹਿ ਲਈਏ ਭਾਵੁਕ ਮਾਹੌਲ ਵੀ ਹੈ, ਗੁੱਸਾ ਵੀ ਹੈ, ਰੋਹ ਵੀ ਹੈ।
ਨਾ ਨਾ ਹਾਂ।
ਤੇ ਸਭ ਦਾ ਕਹਿਣਾ ਹੈ ਕਿ ਵੀ ਜੇਕਰ ਇਹ ਸੜਕਾਂ ਜੋ ਸਾਡੀਆਂ ਚਟੌਲੀ ਪਿੰਡ ਦੇ ਦੋਏ ਚਟੌਲੀ ਪਿੰਡ ਦੀ ਜੋ ਇੱਕ ਮੇਨ ਸੜਕ ਹੈਗੀ ਹੈ ਜੋ ਖਿਦਰਾਬਾਦ ਤੱਕ ਜਾਂਦੀ ਹੈ, ਜੇਕਰ ਇਹ ਸੜਕ ਨਹੀਂ ਬਣਦੀ ਹੈਗੀ ਤਾਂ ਇੱਥੇ ਕੋਈ ਵੀ ਜੋ ਲੀਡਰਾਂ ਦੀਆਂ ਗੱਡੀਆਂ ਇੱਥੇ ਨਹੀਂ ਵੜਨ ਦਿੱਤੀਆਂ ਜਾਣਗੀਆਂ, ਉਹਨਾਂ ਦਾ ਬਾਈਕਾਟ ਕੀਤਾ ਜਾਏਗਾ, ਉਹਨਾਂ ਤੋਂ ਸਵਾਲ ਵੀ ਪੁੱਛੇ ਜਾਣਗੇ। ਤੇ ਉਹਨਾਂ ਨੂੰ ਇੱਕ ਪਿੰਡ ਵਾਲੇ ਦੇ ਪਿੰਡ ਦੇ ਨੌਜਵਾਨਾਂ ਦਾ ਕਹਿਣਾ ਹੈ ਕਿ ਵੀ ਇਹਨਾਂ ਨੂੰ ਇੱਕ ਵਾਰ ਟਰੈਕਟਰ ਟਰਾਲੀ 'ਚ ਬਿਠਾ ਕੇ ਇੱਕ ਗੇੜਾ ਜ਼ਰੂਰ ਦਵਾਉਣਾ, ਉਹ ਤੋਂ ਬਾਅਦ ਇਹਨਾਂ ਨਾਲ ਬੈਠ ਕੇ ਗੱਲ ਕਰਾਂਗੇ, ਫਿਰ ਕੋਈ ਹੋਰ ਸਟੈਂਡ ਲਵਾਂਗੇ। ਤੇ ਜੇਕਰ ਫਿਰ ਵੀ ਕੋਈ ਗੱਲਬਾਤ ਨਹੀਂ ਬਣ ਰਹੀ ਹੈਗੀ ਜਾਂ ਕੋਈ ਨਹੀਂ ਆਉਂਦੇ ਹੈਗੇ ਇੱਥੇ, ਤਾਂ ਉਸ ਚੋਣਾਂ ਤੋਂ ਬਾਅਦ ਇੱਕ ਬਹੁਤ ਅ, ਇੱਕ ਲੰਬਾ ਮੋਰਚਾ ਲੱਗਣ ਦੀਆਂ ਜੋ ਸੰਭਾਵਨਾਵਾਂ ਬਣੀਆਂ ਹੋਈਆਂ, ਜੋ ਡੀਆਰ ਸਾਡੇ ਗੁਰਦੀਪ ਸਿੰਘ ਵੜੈਚ ਜੀ ਨੇ ਦੱਸਿਆ ਤੇ ਹੋਰ ਨੌਜਵਾਨਾਂ ਦਾ ਕਹਿਣਾ, ਬਜ਼ੁਰਗਾਂ ਦਾ ਕਹਿਣਾ, ਤੇ ਇਹ ਜੋ ਸੰਘਰਸ਼ ਹੈ ਇਹ ਅੱਗੇ ਹੁਣ ਅ, ਵਧਣ ਦੇ ਵੱਲ ਜਾ ਰਿਹਾ ਹੈ। ਤੇ ਲੋਕ ਸਭਾ ਚੋਣਾਂ ਦੇ ਵਿੱਚ ਜੇ ਫਿਰ ਅ, ਹੁਣ ਅ, ਵੜੈਚ ਸਾਹਿਬ, ਫਿਰ ਨੋਟਾ ਦਾ ਬਟਨ ਦਬਾਓਗੇ? ਹੁਣ ਤੁਸੀਂ ਕੀ ਕਰੋਗੇ ਫਿਰ ਨੋਟਾ?
ਅਸੀਂ ਜੇ ਹਾਲੇ ਡਿਸੀਜਨ ਲਵਾਂਗੇ।
ਅੱਛਾ ਜੀ।
ਜੇ ਕਿਸੇ ਗੱਲ ਤੇ ਪੁਆਇੰਟ ਤੇ ਕੋਈ ਆ ਜਾਂਦੀ ਹੈ ਗੱਲ ਤਾਂ ਅਸੀਂ ਵੋਟ ਵੀ ਪਾ ਦਾਂਗੇ, ਕੋਈ ਗੱਲ ਨਹੀਂ ਹੈਗੀ।
ਜੀ। ਠੀਕ ਹੈ ਜੀ।
ਪਰ ਜੇ ਕੋਈ ਐਸੇ ਤਰ੍ਹਾਂ ਜਾਰੀ ਰਿਹਾ ਫਿਰ ਅਸੀਂ ਵੋਟ ਨਹੀਂ ਪਾਉਣੀ, ਜਾਣਾ ਹੀ ਨਹੀਂ।
ਤਗੜਾ ਸਿੰਘ।
ਹਾਂ, ਉਮੀਦ ਦੀ ਕਿਰਨ ਨਜ਼ਰ ਆਉਂਦੀ ਹੈ ਕਿ ਵੀ ਜੇਕਰ ਕੋਈ ਗੱਲਬਾਤ ਕਿਸੇ ਬੈਠ ਕੇ ਸਿਰੇ ਚੜ੍ਹਦੀ ਹੈ ਤਾਂ ਉਹਦੇ ਉੱਪਰ ਵਿਚਾਰ ਕੀਤੀ ਜਾਏਗੀ, ਨੋਟਾ ਦੱਬਿਆ ਜਾਏਗਾ ਜਾਂ ਨਹੀਂ ਦੱਬਿਆ ਜਾਏਗਾ। ਫਿਲਹਾਲ ਇਹ ਜੋ ਪ੍ਰਸ਼ਨ ਦਾ ਜਵਾਬ ਆ ਭਵਿੱਖ ਦੇ ਗਰਭ ਦੇ ਵਿੱਚ ਹੈ। ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੂਪਰੇਖਾ ਮੁਹਾਂਦਰਾ ਬਣਦਾ। ਬਣੇ ਰਹੋ ਸਾਡੇ ਨਾਲ, ਧੰਨਵਾਦ।